ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਭਾਗ ਸਿੰਘ ਆਪਣੇ ਘਰ ਦੇ ਵਿਹੜੇ ਵਿੱਚ ਮਾਘ ਫੱਗਣ ਦੀਆਂ ਧੁੱਪਾਂ ਦਾ ਸੇਕ ਮਾਣਦਾ ਹੋਇਆ ਸੋਚਾਂ ਵਿੱਚ ਪਿਆ ਸੀ। ਸੋਚਾਂ ਵੀ ਕੀ ਸੀ ਇੱਕ ਬਾਪ ਲਈ, ਇਹੀ ਹੁੰਦਾ ਕਿ ਉਸਦੇ ਪੁੱਤਰ ਦਾ ਘਰ ਵਸ ਜਾਵੇ। ਉਸ ਦਾ ਇੱਕੋ ਇੱਕ ਪੁੱਤਰ ਸੀ ਜੋ ਕਿ ਉਸਦੇ ਨਾਲ ਖੇਤੀ ਵਿੱਚ ਹੱਥ ਵਟਾਉਂਦਾ ਸੀ। ਉਹ ਬਹੁਤ ਹੀ ਸਿਆਣਾ ਸੀ ਅਤੇ ਨਸ਼ਿਆਂ ਤੋਂ ਦੂਰ ਸੀ। ਉਸਨੇ 12ਵੀਂ ਤੱਕ ਦੀ ਪੜ੍ਹਾਈ ਕੀਤੀ ਹੋਈ ਸੀ ਤੇ ਉਸਨੇ ਅੱਗੇ ਪੜ੍ਹਨ ਦਾ ਨਾ ਸੋਚ ਕੇ ਖੇਤੀ ਕਰਨ ਦਾ ਹੀ ਮਨ ਬਣਾ ਲਿਆ ਸੀ। ਆਪਣੇ ਪਿਤਾ ਜੀ ਨਾਲ ਪੂਰਾ ਹੀ ਖੇਤਾਂ ਵਿੱਚ ਹੱਥ ਵਟਾਉਂਦਾ ਤੇ ਉਹਨਾਂ ਦਾ ਗੁਜ਼ਾਰਾ ਵੀ ਚੰਗਾ ਚੱਲਦਾ ਸੀ। ਫਿਰ ਹੁਣ ਇੱਕ ਫਿਕਰ ਸੀ ਬਾਪ ਨੂੰ, ਉਹ ਸੀ ਆਪਣੇ ਪੁੱਤਰ ਦੇ ਵਿਆਹ ਦੀ, ਤੇ ਉਸਦੇ ਪੁੱਤਰ ਦਾ ਨਾਂ ਸੀ ਗੁਰਨਾਮ। ਗੁਰਨਾਮ ਲਈ ਬਹੁਤ ਹੀ ਰਿਸ਼ਤੇ ਆਏ, ਪਰ ਕਿਤੇ ਵੀ ਕੋਈ ਗੱਲ ਨਾ ਬਣੀ। ਫਿਰ ਇੱਕ ਦਿਨ ਉਹਨਾਂ ਦੀ ਰਿਸ਼ਤੇਦਾਰੀ ਵਿੱਚੋਂ ਕੋਈ ਉਹਨਾਂ ਦੇ ਘਰ ਆਇਆ ਤੇ ਉਹਦੇ ਬਾਪ ਨੂੰ ਦੱਸਣ ਲੱਗਾ ਕਿ ਮੈਂ ਇੱਕ ਰਿਸ਼ਤਾ ਲੈ ਕੇ ਆਇਆ। ਉਸਨੇ ਦੱਸਿਆ ਕਿ ਕੁੜੀ ਨਾਲ ਦੇ ਪਿੰਡੋਂ ਹੈ, ਕਿ ਕੁੜੀ ਬਹੁਤ ਹੀ ਸਿਆਣੀ ਹੈ ਤੇ ਸੋਹਣੀ ਸੁਨੱਖੀ ਹੈ ਤੇ ਘਰ ਦਾ ਸਾਰਾ ਕੰਮਕਾਜ ਜਾਣਦੀ ਹੈ। ਭਾਗ ਸਿੰਘ ਨੇ ਉਹਦੀ ਸਾਰੀ ਗੱਲ ਸੁਣੀ ਤੇ ਉਸ ਨੂੰ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਅਸੀਂ ਘਰੇ ਸੋਚ ਵਿਚਾਰ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ। ਤੇ ਫਿਰ ਭਾਗ ਸਿੰਘ ਨੇ ਆਪਣੇ ਘਰ ਆਪਣੀ ਪਤਨੀ ਤੇ ਆਪਣੇ ਪੁੱਤਰ ਗੁਰਨਾਮ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਬਾਪੂ ਜੀ, ਜੇਕਰ ਉਹ ਆਪਣੇ ਰਿਸ਼ਤੇਦਾਰ ਹੀ ਰਿਸ਼ਤਾ ਕਰਾਉਂਦੇ ਆ ਤਾਂ ਫਿਰ ਤਾਂ ਕੋਈ ਵਧੀਆ ਰਿਸ਼ਤਾ ਹੋਣਾ। ਉਹਨਾਂ ਨੇ ਰਿਸ਼ਤੇਦਾਰੀ ਦਾ ਮਾਮਲਾ ਹੋਣ ਕਰਕੇ ਕੋਈ ਜ਼ਿਆਦਾ ਪੁੱਛਗਿੱਛ ਵੀ ਨਾ ਕੀਤੀ। ਫਿਰ ਭਾਗ ਸਿੰਘ ਨੇ ਆਪਣੇ ਰਿਸ਼ਤੇਦਾਰ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਸਾਨੂੰ ਤਾਂ ਠੀਕ ਹੈ, ਤੇ ਉੱਧਰੋਂ ਕੁੜੀ ਵਾਲੇ ਵੀ ਘਰ-ਬਾਰ ਵੇਖ ਗਏ ਤੇ ਮੁੰਡਾ ਵੀ ਵੇਖ ਗਏ ਤੇ ਉਹਨਾਂ ਦੇ ਸਭ ਕੁਝ ਪਸੰਦ ਵੀ ਆ ਗਿਆ। ਫਿਰ ਉਹਨਾਂ ਨੇ ਭਾਗ ਸਿੰਘ ਦੇ ਮੂਹਰੇ ਇੱਕੋ ਹੀ ਦਾਜ ਦੀ ਮੰਗ ਰੱਖੀ ਤਾਂ ਭਾਗ ਸਿੰਘ ਨੇ ਹੱਥ ਜੋੜ ਕੇ ਸਾਫ਼ ਮਨਾ ਕਰਤਾ, ਨਹੀਂ ਜੀ, ਸਾਨੂੰ ਤਾਂ ਦਾਜ ਦੀ ਲੋੜ ਨਹੀਂ, ਸਾਨੂੰ ਤਾਂ ਸਿਰਫ ਲੜਕੀ ਚਾਹੀਦੀ ਹੈ, ਸਾਨੂੰ ਦਾਜ ਨਹੀਂ ਚਾਹੀਦਾ। ਤੇ ਭਾਗ ਸਿੰਘ ਦੀ ਪਤਨੀ ਤੇ ਉਸਦਾ ਪੁੱਤਰ ਤੇ ਦੋ ਚਾਰ ਹੋਰ ਰਿਸ਼ਤੇਦਾਰ ਜਾ ਕੇ ਲੜਕੀ ਨੂੰ ਸ਼ਗਨ ਕਰ ਆਏ ਤੇ 2 ਮਹੀਨੇ ਬਾਅਦ ਵਿਆਹ ਦਾ ਦਿਨ ਵੀ ਰੱਖ ਲਿਆ। ਦੋਨੋਂ ਪਰਿਵਾਰ ਵਿਆਹ ਦੀਆਂ ਤਿਆਰੀਆਂ ਵਿੱਚ ਜੁਟ ਗਏ। ਕੁੜੀ ਵਾਲਿਆਂ ਦੇ ਘਰ ਵੀ ਤਿਆਰੀਆਂ ਸ਼ੁਰੂ ਹੋ ਗਈਆਂ ਤੇ ਮੁੰਡੇ ਵਾਲਿਆਂ ਦੇ ਘਰ ਵੀ ਪੂਰੀਆਂ ਤਿਆਰੀਆਂ ਹੋ ਗਈਆਂ। ਮੁੰਡੇ ਵਾਲਿਆਂ ਦੇ ਘਰ ਤਿਆਰੀ ਵੱਧ ਚੜ੍ਹ ਕੇ ਕੀਤੀ ਜਾਂਦੀ ਹੈ, ਕਿਉਂਕਿ ਪੁੱਤ ਦੇ ਵਿਆਹ ਦਾ ਚਾਅ ਸਾਰਿਆਂ ਨੂੰ ਵੱਧ ਤੋਂ ਵੱਧ ਹੁੰਦਾ ਹੈ। ਤੇ ਸਾਰੇ ਰਿਸ਼ਤੇਦਾਰਾਂ ਨੇ ਵਿਆਹ ਦੀ ਬਹੁਤ ਹੀ ਖੁਸ਼ੀ ਮਨਾਈ ਤੇ ਆਖਰ ਉਹ ਵੇਲਾ ਵੀ ਆ ਗਿਆ ਜਿਸ ਦਿਨ ਗੁਰਨਾਮ ਦਾ ਵਿਆਹ ਸੀ। ਸਾਰੇ ਜਾਣਿਆਂ ਨੂੰ ਵਿਆਹ ਦਾ ਬਹੁਤ ਹੀ ਚਾਅ ਸੀ ਤੇ ਸਾਰੇ ਇੱਕ ਤੋਂ ਇੱਕ ਵੱਧ ਕੇ ਸੋਹਣੇ ਲੱਗਦੇ ਸੀ। ਬਰਾਤ ਵੀ ਟਾਈਮ ਨਾਲ ਹੀ ਕੁੜੀ ਵਾਲਿਆਂ ਦੇ ਦੱਸੇ ਸਥਾਨ ਤੇ ਪਹੁੰਚ ਗਈ। ਉੱਥੇ ਵਿਆਹ ਦੀਆਂ ਸਾਰੀਆਂ ਰਸਮਾਂ ਬਹੁਤ ਵਧੀਆ ਹੋਈਆਂ ਤੇ ਨੂੰਹ ਰਾਣੀ ਵੀ ਵਿਆਹ ਕੇ ਆਪਣੇ ਘਰ ਆ ਗਈ।
ਗੁਰਨਾਮ ਦੀ ਮਾਂ ਨੇ ਆਪਣੀ ਨਵੀਂ ਵਿਆਹੀ ਨੂੰਹ ਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ ਤੇ ਸਾਰੀਆਂ ਰਸਮਾਂ ਬਹੁਤ ਹੀ ਵਧੀਆ ਤਰੀਕੇ ਨਾਲ ਹੋਈਆਂ। ਫਿਰ ਅਗਲੇ ਦਿਨ ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਚਲੇ ਗਏ ਤਾਂ ਅਚਾਨਕ ਨਵੀਂ ਵਿਆਹੀ ਨਾਲ ਕੀ ਹੁੰਦਾ ਹੈ, ਉਹ ਅਚਾਨਕ ਬੇਹੋਸ਼ ਹੋ ਜਾਂਦੀ ਹੈ ਤੇ ਭਾਗ ਸਿੰਘ ਦੇ ਘਰ ਵਿੱਚ ਤਾਂ ਉਹਨਾਂ ਦੇ ਆਪਣੀ ਬੇਹੋਸ਼ ਹੋਈ ਨੂੰਹ ਨੂੰ ਦੇਖ ਕੇ ਸਾਰੇ ਜਣਿਆਂ ਦੇ ਹੋਸ਼ ਉੱਡ ਜਾਂਦੇ ਆ। ਉਹ ਜਲਦੀ ਜਲਦੀ ਨਾਲ ਡਾਕਟਰ ਨੂੰ ਘਰੇ ਬੁਲਾ ਲਏ ਤੇ ਡਾਕਟਰ ਨੇ ਆਖਿਆ ਕਿ ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਥੋੜ੍ਹਾ ਜਿਹਾ BP ਘਟਿਆ ਹੈ ਤੇ ਨੋਰਮਲ ਗੱਲ ਹੈ, ਇਹ ਠੀਕ ਹੋ ਜਾਣਾ ਹੈ। ਇਹ ਗੱਲ ਸੁਣ ਕੇ ਉਹਨਾਂ ਦੀ ਜਾਨ ਵਿੱਚ ਜਾਨ ਆਈ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਸੰਕੇਤ ਇੱਕ ਬਹੁਤ ਵੱਡੀ ਬਿਮਾਰੀ ਦਾ ਸੀ। ਫਿਰ 2-4 ਦਿਨਾਂ ਬਾਅਦ ਉਹਨਾਂ ਦੀ ਨੂੰਹ ਇਸ ਤਰ੍ਹਾਂ ਫਿਰ ਬੇਹੋਸ਼ ਹੋ ਗਈ ਤੇ ਫਿਰ ਉਸ ਨੂੰ ਸ਼ਹਿਰ ਦੇ ਹਸਪਤਾਲ ਲੈ ਗਏ। ਉੱਥੇ ਉਸਦੇ ਸਾਰੇ ਟੈਸਟ ਕੀਤੇ ਗਏ ਤੇ ਉੱਥੋਂ ਉਹਨਾਂ ਨੂੰ ਇੱਕ ਹੋਸ਼ ਉਡਾਉਣ ਵਾਲਾ ਖੁਲਾਸਾ ਹੋਇਆ ਕਿ ਡਾਕਟਰ ਨੇ ਜਦੋਂ ਉਹਨਾਂ ਨੂੰ ਦੱਸਿਆ ਕਿ ਇਸ ਨੂੰ ਤਾਂ ਮਿਰਗੀ ਦੇ ਦੌਰੇ ਪੈਂਦੇ ਹਨ। ਇਹ ਸੁਣ ਕੇ ਪਿਓ ਪੁੱਤ ਅਤੇ ਗੁਰਨਾਮ ਦੀ ਮਾਂ ਬਹੁਤ ਹੀ ਦੁਖੀ ਹੋਏ ਤੇ ਸੋਚਣ ਲੱਗੇ ਕਿ ਵਿਚੋਲੇ ਨੇ ਸਾਡੇ ਤੋਂ ਇੰਨਾ ਵੱਡਾ ਓਹਲਾ ਕਿਉਂ ਰੱਖਿਆ, ਅਸੀਂ ਉਸਦਾ ਕੀ ਮਾੜਾ ਕੀਤਾ ਸੀ। ਚਲੋ ਫਿਰ ਉਹ ਦਵਾਈ ਲੈ ਕੇ ਆਪਣੇ ਘਰ ਵਾਪਸ ਆ ਗਏ ਤੇ ਫਿਰ ਉਹਨਾਂ ਨੇ ਅਗਲੇ ਦਿਨ ਕੁੜੀ ਦੇ ਮਾਂ-ਪਿਓ ਨੂੰ ਆਪਣੇ ਘਰ ਬੁਲਾਇਆ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ, ਪਰ ਉਹ ਸੀ ਕਿ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦਿੰਦੇ। ਉਹਨਾਂ ਨੇ ਆਖਿਆ, ਸਾਡੇ ਘਰ ਤਾਂ ਅਜਿਹੀ ਕੋਈ ਗੱਲ ਨਹੀਂ ਹੋਈ, ਇਹ ਤਾਂ ਉੱਥੇ ਵਧੀਆ ਸੀ, ਇਸ ਨੂੰ ਤਾਂ ਤੁਹਾਡੇ ਘਰ ਆ ਕੇ ਪਤਾ ਨਹੀਂ ਕੀ ਹੋ ਗਿਆ। ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਠੀਕ ਹੋ ਜਾਵੇਗੀ ਇਹ, ਨਵੀਂ ਨਵੀਂ ਤੁਹਾਡੇ ਘਰ ਆਈ ਹੈ ਨਾ, ਇਸ ਕਰਕੇ ਕਈ ਵਾਰ ਬੱਚਿਆਂ ਨੂੰ ਘਬਰਾਹਟ ਹੋ ਹੀ ਜਾਂਦੀ ਹੈ। ਇਹਨਾਂ ਗੱਲਾਂ ਨੂੰ ਸੁਣ ਕੇ ਉਹ ਫਿਰ ਸਾਰੇ ਚੁੱਪ ਹੋ ਗਏ ਤੇ ਸੋਚਾਂ 'ਚ ਪੈ ਗਏ ਕਿ ਚਲੋ ਹੋ ਸਕਦਾ ਕਿ ਇਹਦੇ ਮਾਂ-ਪਿਓ ਦੀ ਗੱਲ ਠੀਕ ਹੋਵੇ ਤੇ ਸਾਡੀ ਨੂੰਹ ਰਾਣੀ ਠੀਕ ਹੀ ਹੋ ਜਾਵੇ। ਫਿਰ ਇੱਕ ਦਿਨ ਅਚਾਨਕ ਕੀ ਹੋਇਆ, ਜਦੋਂ ਉਹ ਗੈਸ 'ਤੇ ਖਾਣਾ ਬਣਾ ਰਹੀ ਸੀ ਤਾਂ ਉੱਥੇ ਫਿਰ ਅਚਾਨਕ ਡਿੱਗ ਜਾਂਦੀ ਹੈ ਤੇ ਉਸਦੀ ਚੁੰਨੀ ਵੀ ਗੈਸ ਦੇ ਸੇਕ 'ਤੇ ਲੱਗ ਜਾਂਦੀ ਹੈ। ਉਹ ਤਾਂ ਕੋਲ ਉਹਦੀ ਸੱਸ ਖੜ੍ਹੀ ਸੀ, ਜੋ ਕਿ ਉਸਨੇ ਉਸਨੂੰ ਜਲਦੀ ਜਲਦੀ ਬਚਾ ਲਿਆ ਤੇ ਫਿਰ ਉਹਨਾਂ ਨੇ ਉਸਦੇ ਪੇਕੇ ਪਿੰਡ ਫੋਨ ਕੀਤਾ ਤੇ ਉਸਦੇ ਪਰਿਵਾਰ ਵਾਲਿਆਂ ਨੂੰ ਉੱਥੇ ਬੁਲਾਇਆ ਤੇ ਉਹਨਾਂ ਨਾਲ ਸਾਰੀ ਗੱਲ ਸਾਂਝੀ ਕੀਤੀ। ਪਰ ਉਹ ਫਿਰ ਵੀ ਆਪਣੀ ਗੱਲ ਮੰਨਣ ਲਈ ਤਿਆਰ ਨਹੀਂ ਸੀ ਤੇ ਉਹਨਾਂ ਨੇ ਆਪਣੇ ਨੂੰਹ ਨੂੰ ਤੇ ਉਸਦੇ ਮਾਂ ਪਿਓ ਨਾਲ ਉਸਦੇ ਘਰ ਭੇਜ ਦਿੱਤਾ। ਭਾਗ ਸਿੰਘ ਦਾ ਪੂਰਾ ਹੀ ਪਰਿਵਾਰ ਸਦਮੇ ਵਿੱਚ ਸੀ ਕਿ ਸਾਡੇ ਤੋਂ ਕਿੱਡੀ ਵੱਡੀ ਗਲਤੀ ਹੋ ਗਈ ਕਿ ਅਸੀਂ ਆਪਣੇ ਪੁੱਤਰ ਦਾ ਰਿਸ਼ਤਾ ਕਰਨ ਵੇਲੇ ਕੋਈ ਪੁੱਛ ਪੜਤਾਲ ਨਾ ਕੀਤੀ, ਸਿਰਫ ਇੱਕ ਜਾਣ ਪਛਾਣ ਵਾਲੇ ਬੰਦੇ ਤੇ ਯਕੀਨ ਕੀਤਾ ਤੇ ਉਸਨੇ ਸਾਡੇ ਨਾਲ ਐਡਾ ਵੱਡਾ ਧੋਖਾ ਕੀਤਾ। ਫਿਰ ਭਾਗ ਸਿੰਘ ਦਾ ਪੁੱਤਰ ਆਪਣੇ ਪਿਓ ਤੇ ਮਾਂ ਨੂੰ ਕਹਿਣ ਲੱਗਿਆ ਕਿ ਦੇਖੋ ਮਾਂ, ਆਪਣੇ ਨਾਲ ਬਹੁਤ ਵੱਡਾ ਧੋਖਾ ਹੋਇਆ, ਪਰ ਆਪਾਂ ਨਹੀਂ ਚਾਹੁੰਦੇ ਕਿ ਆਪਾਂ ਅੱਗੇ ਕਿਸੇ ਹੋਰ ਮੁਸੀਬਤ ਵਿੱਚ ਫਸੀਏ।
ਜੇਕਰ ਸਰਬੀ ਜਾਣੀ ਕਿ ਮੇਰੀ ਪਤਨੀ ਨੂੰ ਕੁਝ ਹੋ ਗਿਆ ਤਾਂ ਆਪਣੇ ਸਿਰ ਬਹੁਤ ਵੱਡਾ ਇਲਜ਼ਾਮ ਲੱਗ ਜਾਣਾ ਹੈ। ਉਹਨਾਂ ਨੇ ਆਪਾਂ ਨੂੰ ਕਹਿਣਾ ਕਿ ਤੁਸੀਂ ਸਾਡੀ ਧੀ ਨੂੰ ਮਾਰਿਆ ਤੇ ਮਾਂ ਆਪਾਂ ਤਾਂ ਇਸ ਨਾਲੋਂ ਚੰਗਾ ਕਿ ਉਹਨਾਂ ਨਾਲ ਨਿਬੇੜਾ ਹੀ ਕਰ ਲਈਏ। ਪੁੱਤ ਦੀ ਇਹ ਗੱਲ ਸੁਣ ਕੇ ਭਾਗ ਸਿੰਘ ਦੇ ਸਿਰ ਤੇ ਪਾਣੀ ਪੈ ਗਿਆ ਤੇ ਉਹ ਸੋਚਣ ਲੱਗਾ ਕਿ ਅਸੀਂ ਵੀ ਧੀਆਂ ਪੁੱਤਰਾਂ ਵਾਲੇ ਹਾਂ, ਅਸੀਂ ਕਿਸੇ ਦੀ ਧੀ ਨੂੰ ਕਿਵੇਂ ਛੱਡ ਸਕਦੇ ਹਾਂ। ਪਰ ਉਹਨਾਂ ਅੱਗੇ ਹੋਰ ਕੋਈ ਚਾਰਾ ਵੀ ਨਹੀਂ ਸੀ। ਗੁਰਨਾਮ ਦੀ ਗੱਲ ਸੁਣ ਕੇ ਉਸਦੇ ਮਾਪੇ ਸੋਚਣ ਲਈ ਮਜਬੂਰ ਹੋ ਗਏ ਤੇ ਫਿਰ ਉਹਨਾਂ ਨੇ ਉਹਨਾਂ ਦੀ ਨੂੰਹ ਦੇ ਪੇਕੇ ਪਿੰਡ ਸੁਨੇਹਾ ਭੇਜਿਆ ਤੇ ਉਹਨਾਂ ਨਾਲ ਗੱਲ ਕੀਤੀ। ਫਿਰ ਸਰਬੀ ਦੇ ਪੇਕਿਆਂ ਨੂੰ ਉਸਦੇ ਸਹੁਰਿਆਂ ਨੂੰ ਸੁਨੇਹਾ ਭੇਜਿਆ ਕਿ ਅਸੀਂ ਤਾਂ ਤੁਹਾਡੇ ਨਾਲ ਨਿਬੇੜਾ ਕਰਨਾ ਹੈ, ਪਰ ਸਾਨੂੰ ਜਿਹੜਾ ਵੀ ਸਾਡਾ ਖਰਚਾ ਹੋਇਆ ਉਹ ਸਾਨੂੰ ਦੇ ਦਿਓ। ਤੇ ਉਹਨਾਂ ਨੇ 15 ਲੱਖ ਰੁਪਏ ਦੀ ਮੰਗ ਕੀਤੀ। ਇਹ ਗੱਲ ਸੁਣ ਕੇ ਭਾਗ ਸਿੰਘ ਨੂੰ ਬਹੁਤ ਵੱਡਾ ਸਦਮਾ ਲੱਗਿਆ ਕਿ ਇੱਕ ਤਾਂ ਸਾਡੇ ਨਾਲ ਐਡਾ ਵੱਡਾ ਧੋਖਾ ਹੋਇਆ ਤੇ ਦੂਜਾ ਸਾਨੂੰ ਏਡੀ ਵੱਡੀ ਰਕਮ ਦੇਣੀ ਪੈਣੀ ਹੈ। ਪਰ ਅਸੀਂ ਤਾਂ ਵਿਆਹ ਵਿੱਚ ਕੋਈ ਮੰਗ ਵੀ ਨਹੀਂ ਸੀ ਰੱਖੀ। ਆਪਾਂ ਅਕਸਰ ਹੀ ਸੁਣਦੇ ਹਾਂ ਕਿ ਲੜਕੇ ਵਾਲਿਆਂ ਨੇ ਲੜਕੀ ਵਾਲਿਆਂ ਨੂੰ ਧੋਖਾ ਦਿੱਤਾ, ਪਰ ਇੱਥੇ ਕਈ ਵਾਰੀ ਲੜਕੀ ਵਾਲੇ ਵੀ ਇਸ ਤਰ੍ਹਾਂ ਦੀ ਵਧੀਕੀ ਕਰ ਜਾਂਦੇ ਆ। ਸਰਬੀ ਦੇ ਪਰਿਵਾਰ ਨੇ ਉਸ ਦਾ ਰਿਸ਼ਤਾ ਕਰਕੇ ਉਸ ਦੇ ਸਹੁਰੇ ਪਰਿਵਾਰ ਨੂੰ ਧੋਖੇ ਵਿੱਚ ਰੱਖਿਆ ਤੇ ਇਸ ਤਰ੍ਹਾਂ ਨਾਲ ਧੋਖੇ ਨਾਲ ਕਰੇ ਰਿਸ਼ਤੇ ਜ਼ਿਆਦਾ ਦੇਰ ਤੱਕ ਨਹੀਂ ਨਿਭਦੇ। ਇਹ ਰਿਸ਼ਤੇ ਸਿਰਫ ਵਿਸ਼ਵਾਸ ਤੇ ਖਰੇ ਉਤਰਦੇ ਹਨ। ਹੁਣ ਗੁਰਨਾਮ ਦਾ ਪਰਿਵਾਰ ਨਿਆਂ ਲੱਭਣ ਲਈ ਥਾਂ ਥਾਂ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੈ। ਸੋ ਸਾਨੂੰ ਕਿਸੇ ਵੀ ਤਰ੍ਹਾਂ ਦਾ ਰਿਸ਼ਤਾ ਕਰਨ ਜਾਂ ਕਰਾਉਣ ਵੇਲੇ ਕੋਈ ਵੀ ਓਹਲਾ ਜਾਂ ਲੁਕ ਲਪੇਟ ਨਹੀਂ ਰੱਖਣੀ ਚਾਹੀਦੀ। ਇਸ ਦੇ ਨਤੀਜੇ ਦੋਨਾਂ ਨੂੰ ਬਾਅਦ ਵਿੱਚ ਦੋਨਾਂ ਪਰਿਵਾਰਾਂ ਨੂੰ ਭੁਗਤਣੇ ਪੈਂਦੇ ਆ। ਇਹ ਸੀ ਜੀ ਆਪਣੇ ਅੱਜ ਦੀ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।